ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਸੱਦਾ ਸਿੰਘ ਵਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਇੱਕ ਉੱਚੇ ਬੱਚੇ ਵਾਲੀ ਝੋਟੀ ਜੀ, ਇੱਕ ਗੱਬਣ ਵੈੜ ਤੇ ਇੱਕ female dog ਲੈ ਕੇ ਆਏ ਆ ਜੀ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਨਾਮ ਵੀ ਨਸੀਬ ਸਿੰਘ ਆ, ਪਿੰਡ ਸੱਦਾ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਮੋਬਾਈਲ ਨੰਬਰ ਜੀ?
ਚੁਰਾਨਵੇਂ ਛੇ ਛਿਆਲੀ ਪੰਦਰਾਂ ਨੌ ਬਵੰਜਾ ਬਾਈ।
ਠੀਕ ਹੈ ਵੀਰੇ, ਅੱਜ ਨਗ ਹੈਗੇ ਆ ਜੀ ਤਿੰਨ ਜੀ।
ਤਿੰਨ ਨਗ ਆ ਬਈ।
ਮੱਝ ਤੋਂ ਸ਼ੁਰੂ ਕਰਦੇ, ਸੂਆ ਕਿੰਨਵਾਂ ਜੀ?
ਇਹ ਪਹਿਲਾ ਸੂਆ ਸੂਈ ਵੀ ਆ ਬਈ।
ਠੀਕ ਹੈ ਜੀ, ਕਦੋਂ ਸੂਈ ਹੈ ਜੀ ਇਹ?
ਸੂਈ ਨੂੰ ਇਹਨੂੰ ਦੋ ਮਹੀਨੇ ਰੱਖ ਲੈ, ਢਾਈ ਰੱਖ ਲੈ। ਆ ਬੱਚਾ ਕੱਟਾ ਬਈ।
ਬੱਚਾ ਕੀ ਹੈ ਜੀ? ਬੱਚੇ ਤੇ ਮਿਲਦੀ ਆ?
ਹਾਂ, ਬੱਚੇ ਦੇ ਜੋ ਮਿਲ ਪੈਂਦੀ ਹੈ, ਪਹਾੜੇ ਤੇ ਮਿਲ ਪੈਂਦੀ।
ਠੀਕ ਹੈ ਜੀ, ਕਿੰਨਾ ਦੁੱਧ ਤਿਆਰ ਹੈ ਜੀ?
ਦੁੱਧ ਅੱਠ ਕਿਲੋ।
ਜੋਕ ਕੇ ਦੇ ਦਾਂਗੇ ਜੀ?
ਹਾਂ, ਜੋਕ ਕੇ ਦੇ ਦਾਂਗੇ।
ਥਣਾਂ ਦੀ ਡਨ ਆ ਜੀ?
ਜਮਾ ਜਮਾ ਓਕੇ, ਜਿਹੜਾ ਮਰਜ਼ੀ ਚੋਲੇ ਬਈ, ਬਾਕੀ ਹੱਥ ਉੱਤੇ ਦਾ ਪੂਰਾ ਬਈ।
ਠੀਕ ਹੈ ਜੀ, ਅੱਠ ਕਿਲੋ ਨੈਟ ਭਾਂਡੇ 'ਚ ਪਾ ਕੇ ਲੈ ਜਾਓ ਜੀ।
ਹਾਂ ਹਾਂ,
ਸੂਆ ਪਹਿਲਾ, ਦੰਦ ਤਾਂ ਨਹੀਂ ਚੈੱਕ ਕੀਤੇ ਹੋਣੇ ਵੀਰੇ?
ਨਹੀਂ ਬਾਈ,
ਠੀਕ ਹੈ ਜੀ, ਤੋਰ ਕੇ ਦਿਖਾ ਦੀ ਵੀਰੇ। ਬਾਈ ਦੇ ਦੱਸਣ ਮੁਤਾਬਕ ਸੂਆ ਪਹਿਲਾ ਜੀ, ਅੱਠ ਕਿਲੋ ਦੁੱਧ ਤੁਸੀਂ ਚਵਾਈ ਕਰ ਲਿਓ, ਠੰਡੀ ਸੀਲ ਪੂਰੀ ਹੈ ਜੀ। ਬੱਚਾ ਮਗਰ ਕੱਟਾ ਆ ਜਾਂਦਾ ਜੀ। ਬਾਕੀ ਥਣਾਂ ਦੀ ਡਨ ਹੋਊਗੀ, ਬੇਫਿਕਰ ਹੋ ਜਾਓ। ਚਾਰ ਹੀ ਥਣ ਆ, ਫੋਟ ਸ਼ੰਕ ਭੋਰਾ ਵੀ ਨਹੀਂ ਜੀ। ਅੱਜ ਤੁਹਾਨੂੰ ਛੋਟੇ ਜਿਹੇ ਭਾਅ 'ਚ ਦਵਾ ਦੇਣੀ ਆ ਜੀ ਝੋਟੀ। ਬਾਕੀ ਥਣ ਚੈੱਕ ਵੀ ਕਰ ਸਕਦੇ ਹੋ। ਜਮਾ ਲੈਣ ਦੇਣ ਜੀ ਵਾਲੀ ਡਿਮਾਂਡ ਵੀਰੇ ਦੀ।
ਇਹ ਬਾਈ ਅਠਾਹਠ ਹਜ਼ਾਰ ਦੀ ਦੇ ਮਾੜਾ ਮੋਟਾ ਕਰਦੇ ਆ।
ਹੋ ਜੂ ਮਾਨਤਾਨ? ਜਮਾ ਜਾਇਜ਼ ਡਿਮਾਂਡ ਆ ਜੀ, ਅਠਾਹਠ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ। ਤੇ ਤੁਹਾਨੂੰ ਪਤਾ ਵੀਰੇ ਪੈਂਹਠ ਸੱਤਰ ਦੀਆਂ ਤਾਂ ਅੱਜ ਕੱਲ੍ਹ ਤੋਕੜ ਮਿਲਦੀਆਂ ਨੇ ਮੱਝਾਂ, ਤੇ ਬਾਈ ਨੇ ਝੋਟੀ ਦੇਣੀ ਆ ਤੇ ਨਾਲ ਬਾਹਲਾ ਨਹੀਂ ਤਾਂ ਦਸ ਬਾਰਾਂ ਹਜ਼ਾਰ ਦਾ ਬੱਚਾ ਵੀ ਹੈਗਾ ਜੀ।
ਬੱਚਾ ਵੀ ਹੈ ਬਾਈ।
ਦੋ ਨੰਬਰ ਵੀਰੇ, ਸੂਆ ਕਿੰਨਵਾਂ ਜੀ?
ਇਹ ਤੀਜਾ ਸੂਆ ਸੂਣ ਵਾਲੀ,
ਠੀਕ ਹੈ ਜੀ,
ਤੇ ਦਿਨ ਲੈ ਜੂ ਹਜੇ ਹਫਤਾ ਲੈ ਜੇ, ਦਸ ਦਿਨ ਲੈ ਜੂ ਮੌਜ ਨਾਲ।
ਇੱਕ ਹਫ਼ਤੇ ਦਾ ਲਗਭਗ ਲੈ ਜੂਗੀ।
ਹਾਂ, ਇੱਕ ਹਫਤੇ ਲਗਭਗ ਮੋਲ ਨਹੀਂ ਲੈ।
ਠੀਕ ਹੈ ਜੀ, ਕਿੰਨਾ ਦੁੱਧ ਪਾਜੂ ਵੀਰੇ?
ਦੁੱਧ ਬਈ ਬਾਰਾਂ ਤੇਰਾਂ ਕਿਲੋ ਪਾ ਜੂਗਾ।
ਥਣਾਂ ਦੀ ਡਨ ਆ ਜੀ?
ਜਮਾ ਜਮਾ ਓਕੇ ਆ ਬਈ।
ਠੀਕ ਹੈ ਜੀ, ਬਾਈ ਦੇ ਦੱਸਣ ਮੁਤਾਬਕ ਜੀ ਸੂਆ ਬਾਈ ਦੱਸਦਾ ਕਿ ਦੂਜਾ ਸੂੰਦੀ ਆ ਜੀ, ਸਮਾਂ ਲਗਭਗ ਹਫ਼ਤਾ ਲੈ ਜੂ, ਕ੍ਰੋਸ ਅੰਗ ਆ ਜੀ।
ਹਾਂ,
ਵਜਨ ਵਜੂਦ ਕਰਮ ਵਾਲੀ ਦਾ ਚੰਗਾ ਜੀ। ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ ਆ, ਚਾਰ ਹੀ ਥਣ ਆ, ਫੋਟ ਛੰਗ ਭੋਰਾ ਵੀ ਨਹੀਂ ਜੀ। ਥਣ ਕੱਲਾ ਕੱਲਾ ਨਿਖੜਵਾ, ਨੇੜੇ ਤੋਂ ਵੀ ਚੈੱਕ ਕਰਾ ਦਿੰਨੇ ਆ ਜੀ। ਠੰਡੀ ਸੀਲ ਪੂਰੀ ਆ, ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਬਾਰਾਂ ਤੇਰਾਂ ਕਿਲੋ ਦੁੱਧ ਕਹਿੰਦਾ ਵੀ ਕੀ ਆ, ਹੋਊ ਵੀ ਕਰਮ ਵਾਲੀ ਦਾ ਮੱਝਾਂ ਵਰਗਾ ਸੰਘਣਾ। ਤੇ ਇਹਦੀ ਡਿਮਾਂਡ ਵੀਰੇ?
ਇਹਦੀ ਜਮਾ ਪੈਂਤੀ ਹਜ਼ਾਰ ਦੀ।
ਇਹਦੀ ਪੈਂਤੀ ਹਜ਼ਾਰ ਰੁਪਇਆ ਜਮਾ ਜਾਇਜ਼ ਜੀ ਡਿਮਾਂਡ ਆ ਜੀ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਜੀ।
ਇੱਕ female dog ਆ ਜੀ। ਉਮਰ ਕਿੰਨੀ ਆ ਜੀ ਇਹਦੀ? ਡੇਢ ਕੁ
ਇਹ ਵੀ ਇੱਕ ਸੂਆ ਬਣ ਜਾਣਗੇ।
ਇੱਕ ਸੂਆ ਸੂਈ ਵੀ ਆ ਜੀ।
ਹਾਂ ਸੂਈ, ਹਾਂ ਹਾਂ, ਖਾਲੀ ਖਾਲੀ ਬਈ।
ਇਸ ਵਕਤ ਖਾਲੀ ਆ ਜੀ। ਠੀਕ ਹੈ ਜੀ। ਬਾਕੀ ਕੁਆਲਿਟੀ ਵੀਰਾਂ ਨੇ ਚੈੱਕ ਕਰ ਹੀ ਲੈਣੀ ਹੈ ਜਿਹੜੇ ਡੌਗ ਦਾ ਕੰਮ ਕਰਦੇ ਹੋਣਗੇ। ਬਰੀਡ ਦੇ ਪੱਖ ਤੋਂ ਚੰਗੀ ਹੈ ਜੀ। ਇੱਕ ਸੂਆ ਸੂਈ ਹੋਈ ਹੈ ਜੀ। ਤੇ ਇਹਦੀ ਡਿਮਾਂਡ ਜੀ
ਇਹਦੀ ਮੈਂ ਚੌਦਾਂ ਹਜ਼ਾਰ ਦੀ ਕਰ ਦਿਆਂਗੇ ਬਈ।
ਹੋ ਜੂ ਮਾਨਤਾਨ ਜੀ? ਇਹਦੀ ਡਿਮਾਂਡ ਬਾਈ ਕਹਿੰਦਾ ਚੌਦਾਂ ਹਜ਼ਾਰ ਰੁਪਈਆ, ਵਿੱਚੋਂ ਮਾਨਤਾਨ ਹੋ ਜਾਊਗਾ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।